ਮਾਨਯੋਗ ਸੀਪੀ ਸਾਹਿਬ ਇਹ ਹੰਦਾ ਕਮਤਾਬਕ ਜਿਹੜੀ ਡੇਲੀ ਰੂਟੀਨ ਚ ਦਿਨ ਟਾਈਮ ਰਾਤ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚੱਲਦੇ ਰਹਿੰਦੇ ਆ ਜੀ ਇਸੇ ਲੜੀ ਦੇ ਵਿੱਚ ਕੱਲ ਸ਼ਾਮ ਨੂੰ ਇੱਕ ਅਸੀਂ ਸਾਡਾ ਦਾਕਾ ਲੱਗਾ ਹੋਇਆ ਸੀ ਗਸ਼ਤ ਚੱਲ ਰਹੀ ਸੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ ਏਐਸਆਈ ਹਰਜਿੰਦਰ ਸਿੰਘ ਲੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵ ਆ ਤੇ ਉਹਨੂੰ ਰੁਕਣ ਦਾ ਸ਼ਾਰਾ ਕੀਤਾ ਜਿਹੜਾ ਇੱਕਦਮ ਭਜਾਉਣ ਲੱਗਾ ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਨੂੰ ਰੋਕ ਲਿਆ ਸੀਗਾ ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ ਉਹਦੀ ਪਿਛਲੀ ਪਲੇਟ ਤੇ ਵੇਖਿਆ ਤੇ ਕੁਝ ਅੱਖਰ ਉਹਦੇ ਚੋਂ ਮਿਸਿੰਗ ਸੀਗੇ ਜਿਸ ਤੇ ਨੂੰ ਪੁੱਛਿਆ ਵੀ ਐਕਟਿਵਾ ਇਹ ਕਿਹਨਾਂ ਵੀ ਐਕਟਿਵਾ ਮੇਰੀ ਹੈ ਜੀ ਪਰ ਸ਼ਕਤੀ ਨੇ ਪੁੱਛਿਆ ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ ਇਸੇ ਦੌਰਾਨ ਹੀ ਉਹਨੇ ਇੱਕ ਆਈ ਕਾਰਡ ਵਿਖਾਇਆ ਜੀ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਸਪਾਈ ਰੈਂਕ ਤੇ ਆ ਤੇ ਮੈਂ ਫਰੰਟਨ ਯੂਪੀ ਕਰਦਾ ਪਰ ਜਦੋਂ ਉਹਨੂੰ ਫਿਰ ਡਿਟੇਲਸ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ ਇਹ ਮੇਰਾ ਆਈ ਕਾਰਡ ਜਿਹੜਾ ਜਾਲੀ ਆਈ ਕਾਰਡ ਆ ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਐ ਤੇ ਮੈਂ 6 ਮਹੀਨੇ ਪਹਿਲਾਂ ਜਿਹੜੀ ਅਵਰਸਰ ਤੋਂ ਚੋਰੀ ਕੀਤੀ ਸੀ ਤੇ ਆਈ ਕਾਰਡ ਜਿਹੜਾ ਮੈਂ ਜਾਲੀ ਬਣਾਇਆ ਜੀ ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਇੱਕ ਪੰਜਾਬ ਪੁਲਿਸ ਦੀ ਜਿਹੜੀ ਬੈਲਟ ਹੁੰਦੀ ਹੈ ਕਾਂਸਟੇਬਲ ਪਾਉਂਦੇ ਨੇ ਉਹ ਵੀ ਨਿਗਲੀਟ ਕਾਲੇ ਬੂਟ ਨੇ ਆਲਰੇਡੀ ਪਾਏ ਹੋਏ ਸੀਗੇ ਇਹ ਸਾਰੀ ਚੀਜ਼ ਨੂੰ ਅਸੀਂ ਬਾਅਦ 'ਚੋ ਮੱਦੇ ਨਜ਼ਰ ਰੱਖਦੇ ਹੋਏ ਮੁਕਦਮਾ ਨੰਬਰ 35 ਦਰਜ ਕੀਤਾ ਹੈ ਜੀ ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਬੀਰ ਸਿੰਘ ਵਾਸੀ ਗੇਟ ਕੀ ਮਾਇਰੀ ਜੀ ਦਾ ਰਹਿਣ ਵਾਲਾ ਜੀ ਹੈ ਇਹਨੇ ਜਿਹੜਾ ਮੁਕਦਮਾ ਦਰਜ ਕਰਕੇ ਇਹਦੀ ਰਸਪਾਈ ਹੈ ਜੀ ਤੇ ਨੈਕਸਟ ਦਿਨ ਆ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਦੇ ਕੋ ਇਹਦੀ ਵਰਤੀ ਬਾਰੇ ਤੇ ਹੋਰ ਜਿਹੜੀਆਂ ਗਤੀਵਧੀਆਂ ਇੰਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗਲਤ ਉਹਦੇ ਸੰਬੰਧੀ ਜਿਹੜੀ ਅਸੀਂ ਕਵਤੀਸ਼ ਕਰ ਰਹੇ ਹਾਂ ਜੀ